ਆਮਤੇ ਕੀ ਘਟਨਾ ਹੈ ਜੋ ਮੇਰੇ ਨਾਲ ਹਰਸ਼ ਚਾਵਲਾ ਜੀ ਬੀਤੀ ਰਾਤ ਅਸੀਂ 1:30 2 ਵਜੇ ਦੇ ਲਗਭਗ ਅਸੀਂ ਫੰਕਸ਼ਨ ਅਟੈਂਡ ਕਰਕੇ ਘਰੇ ਆ ਰਹੇ ਸੀਗੇ ਕਮਿਊਨਿਟੀ ਰੋਡ ਤੋਂ ਜੋਗਰੰਡ ਰੋਡ ਦੇ ਜਿਹੜੇ ਪੈਰਲਲ ਸੜਕ ਜਾਂਦੀ ਹੈ ਜੋਗਰ ਪਾਰਕ ਵਾਲੀ ਉੱਥੇ ਆ ਰਹੇ ਸੀਗੇ ਤੇ ਅਚਾਨਕ ਗੱਡੀ ਦਾ ਝਟਕਾ ਲੱਗਣ ਕਰਕੇ ਗੱਡੀ ਰੁਕ ਗਈ ਤੇ ਅਸੀਂ ਬਾਹਰ ਆ ਗਏ ਬਹੁਤ ਜਣੇ ਸੀਗੇ ਅਸੀਂ ਫੰਕਸ਼ਨ ਟੈਂਡ ਕਰਕੇ ਆ ਰਹੇ ਸੀ ਤੇ ਬਸ ਦੇਖਦੇ ਦੇਖਦੇ ਧੂਆ ਉੱਠਣ ਲੱਗ ਗਿਆ ਤੇ ਅਸੀਂ ਗੱਡੀ ਸਟਾਰਟ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਪਰ ਗੱਡੀ ਸਟਾਰਟ ਨਹੀਂ ਹੋਈ ਇਗਨੀਸ਼ਨ ਔਨ ਕੀਤਾ ਸੀ ਤੇ ਨਾਲ ਦੀ ਨਾਲ ਕੋਈ پارکਿੰਗ ਕਰਕੇ ਜਾਂ ਕੁਝ ਰੀਜ਼ਨ ਕਰਕੇ ਨਾਲੋਂ ਧੂਆ ਨਿਕਲਣ ਲੱਗ ਗਿਆ ਅਸੀਂ ਦੋਨੇ ਬਾਹਰ ਆ ਗਏ ਸਾਡਾ ਸਮਾਨ ਵਗੈਰਾ ਸੀਗਾ ਉਹ ਵੀ ਵਿੱਚ ਬਰਨ ਹੋ ਗਿਆ ਤੇ ਗੱਡੀ ਦਾ ਬੰਨ੍ਹ ਸਾਰੀ ਚੱਲ ਗਈ ਕਿੰਨੇ ਵਜੇ ਦੀ ਘਟਨਾ ਹੈ ਇਹ 12:30 ਪਾਉਣੇ 1 ਦੀ ਘਟਨਾ ਹੈ ਜੀ ਰਾਤੀ ਮੌਕੇ ਤੇ ਪੀਸੀਆਰ ਤੇ ਫਾਇਰ ਬ੍ਰਿਗੇਡ ਦੀ ਟੀਮਾਂ ਵੀ ਆਈਆਂ ਹੋਈਆਂ ਸੀ ਨੌਜਵਾਨ ਵੈਲਫੇਅਰ ਸੁਸਾਇਟੀ ਦੀ ਟੀਮ ਵੀ ਦਿਲਾਹ ਕਰ ਦਿੱਤੀ ਗਈ ਸੀ ਤੇ ਉਹ ਵੀ ਮੌਕੇ ਤੇ ਆ ਗਏ ਸੀਗੇ ਅੱਛਾ ਜੇ ਗੱਲ ਕਰੀਏ ਤਾਂ ਇਹ ਵੀ ਦੱਸਿਆ ਜਾ ਰਿਹਾ ਕਿ ਗੈਸ ਦੋਸਤ ਤੇ ਵੀ ਸੀਗੀ ਨਹੀਂ ਗੈਸ ਤੇ ਨਹੀਂ ਸੀ ਡੀਜ਼ਲ ਤੇ ਸੀਗੀ ਹਾਂ ਹਾਂ ਡੀਜ਼ਲ ਤੇ ਸੀ ਅੱਛਾ ਜਾਨੀ ਨੁਕਸਾਨ ਵੀ ਨਹੀਂ ਜਾਨੀ ਨੁਕਸਾਨ ਨਹੀਂ ਹੈਗਾ ਬਾਕੀ ਕੱਪੜੇ ਵਗੈਰਾ ਸੀ ਜੀ ਕੀ ਨਾਮ ਹੈ ਤੁਹਾਡਾ ਮੈਂ ਦੇਵ ਸਿੰਘ ਫਾਇਰਮੈਨ ਸਿਵਲ ਫਾਇਰ ਬ੍ਰਿਗੇਡ ਬਠਿੰਡਾ ਕੀ ਹੋਇਆ ਕੀ ਹੈ ਰਾਤੀ ਜਿਹੜਾ ਤੇ ਰਾਤ ਸਾਨੂੰ 12 ਵਜੇ ਕੇ 23 ਮਿੰਟ ਦੇ ਕਰੀਬ ਕਾਲ ਆਈ ਕਿ ਨੈਸ਼ਨਲ ਕਲੋਨੀ ਰੋਡ ਜੋ ਨਹਿਰ ਦੇ ਨਾਲ ਵਾਲੀ ਸੜਕ ਹੈ ਉਥੇ ਕਾਰ ਨੂੰ ਅੱਗ ਲੱਗੀ ਐ ਅਸੀਂ ਆਪਣਾ ਫਾਇਰ ਟੈਂਡਰ ਸਮੇਤ ਸਟਾਫ ਪੂਰਾ ਅਸੀਂ ਉਥੇ ਮੌਕੇ ਤੇ ਪਹੁੰਚੇ ਜਦੋਂ ਦੇਖਿਆ ਉਦੋਂ ਕਾਫੀ ਅੱਗ ਲੱਗੀ ਹੋਈ ਸੀਗੀ ਜੋ ਕਾਰ ਦਾ ਅਗਲਾ ਹਿੱਸਾ ਐ ਉਹ ਕਾਫੀ ਸੜ ਚੁੱਕਿਆ ਸੀ ਤੇ ਮਾਲਕ ਦੇ ਦੱਸਣ ਮੁਤਾਬਕ ਮਾਲਕ ਉਥੇ ਮੌਜੂਦ ਸੀ ਉਹਦੇ ਦੱਸਣ ਮੁਤਾਬਕ ਉਹ ਕਹਿੰਦਾ ਵੀ ਅਸੀਂ ਸੈਲਫ ਮਾਰੀ ਐ ਸੈਲਫ ਮਾਰਨ ਦੇ ਨਾਲ ਹੀ ਅੱਗ ਲੱਗ ਗਈ ਐ ਕਿੱਥੋਂ ਸੀ ਸੀ ਗੱਡੀ ਇਹ ਗੱਡੀ ਦਾ ਨਹੀਂ ਉਹਨਾਂ ਨੇ ਦੱਸਿਆ ਜੀ ਮੈਨੂੰ ਹਜੂਰਾ ਖਪੂਰਾ ਕਲੋਨੀ ਦੀ ਗੱਡੀ ਐ ਜੀ ਕੋਈ ਜਾਨਵਾਲ ਦਾ ਕੋਈ ਨੁਕਸਾਨ ਹੈ ਨਹੀਂ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਮਾਲ ਦਾ ਨੁਕਸਾਨ ਜਿਹੜਾ ਕਾਰ ਦਾ ਨੁਕਸਾਨ ਹੋਇਆ ਉਹੀ ਹੋਇਆ ਜੀ ਕਿੰਨਾ ਕੋ ਗਿਆ ਉਹ ਆਈਡੀ ਆ ਨਹੀਂ ਉਹਦਾ ਬੰਦੇ ਦੇ ਮਕੈਨਿਕ ਦੇ ਦਸਤਰਬਾਜ਼ ਕੀ ਪਤਾ ਲੱਗੂ ਜੀ ਕਿੰਨਾ ਕਿੰਨਾ ਨੁਕਸਾਨ ਹੋਇਆ ਉਹਦਾ ਉਹ ਗੱਡੀ ਦਾ ਅੱਧਾ ਹਿੱਸਾ ਅਗਲਾ ਉਹ ਸੜ ਗਿਆ ਇੰਜਨ ਵਾਲੇ ਪਾਸੇ